ਮਾਲ ਟਰਾਲੇ ਦਾ ਮਾਲ ਆ ਟਰਾਲੇ ਤੋਂ ਵੀ ਜ਼ਿਆਦਾ ਤੇ ਟ੍ਰੈਂਕਰ ਟਰਾਲੀ ਤੇ ਲੋਡ ਕਰਿਆ ਹੋਇਆ ਤੇ ਕੁਦਰਤੀ ਸਾਰਿਆਂ ਦਾ ਕੋਈ ਲਾਗੇ ਨਹੀਂ ਸੀ ਵਿਚਾਰ ਹੋ ਗਿਆ ਤੇ ਜਿਹੜਾ ਲਾਗੇ ਹੋ ਗਿਆ ਸੀ ਕਾਰ ਵੀ ਗਈ ਬੰਦਾ ਵੀ ਗਿਆ ਸੀ ਕਾ ਟਾਇਰ ਦੇਖੋ ਜੀ ਕਿੱਡੀ ਜ਼ੋਰ ਦੇ ਨਾਲ ਬ੍ਰੇਕ ਮਾਰੀ ਉਹ ਸਾਰੇ ਟਾਇਰ ਘੱਟੇ ਆ ਤੇ ਹੋਂ ਜੇ ਥੱਲੇ ਚੱਲ ਜਾਂਦਾ ਤੇ ਡਰਾਈਵਰ ਦਾ ਕੀ ਬੰਦਾ ਲਾਗੋ ਵੇਖ ਲਓ ਕੋਈ ਸਕੂਟਰ ਮੋਟਰਸਾਈਕਲ ਜਾਂ ਗੱਡੀ ਵਾਲਾ ਵੀ ਹੁੰਦਾ ਉਹਦਾ ਕਿੱਡਾ ਨੁਕਸਾਨ ਹੋਣਾ ਹੈ ਪਹਿਲਾਂ ਟਾਇਰ ਦੇ ਵੀ ਵੇਖ ਲਓ ਕਿੱਡੀ ਜ਼ੋਰ ਨਾਲ ਬ੍ਰੇਕ ਮਾਰੀ ਐਕਸਲ ਵੀ ਟੁੱਟ ਗਿਆ ਉਹਦਾ ਉਹਨੇ ਕੰਟਰੋਲ ਨਹੀਂ ਕੀਤਾ ਕਿਉਂਕਿ ਵਜ਼ਨ ਬਹੁਤ ਜ਼ਿਆਦਾ ਤੇ ਪੂਰਾ ਟਰਾਲੇ ਦੇ ਉੱਤੇ ਮਾਰਾ ਟਰਾਲੇ ਤੋਂ ਹੀ ਵਾਧੀ ਹੋਣਾ ਤੇ ਇਹ ਸਿਰਫ ਪੈਸੇਆਂ ਪਿੱਛੇ ਇਹ ਕੁਛ ਕਰਨਦੇ ਆ ਵੀ ਪੈਸੇ ਪਹਿਲਾਂ ਵੇਖ ਲਓ ਆਪਣੀ ਜਾਨ ਤੇ ਵੇਖ ਲਓ ਨਾ ਜੇ ਓਵਰ ਲੋਡ ਟਰਾਲਾ ਚੱਲਦੇ ਆ ਤੇ ਆਹ ਕਾਰਨ ਹੁੰਦੇ ਆ ਲੋਕਾਂ ਦਾ ਨੁਕਸਾਨ ਕਰਾਉਂਦੇ ਆ ਰਸਤੇ 'ਚ ਇਹ ਜੇ ਇੰਨਾ ਜ਼ਿਆਦਾ ਮਾਲ ਤੇ ਲੋਡ ਕੀਤਾ ਵੀ ਮਾਰਾ ਜਿਹਾ ਵੀ ਗਿਆ ਤੇ ਕਿਸ ਤਰ੍ਹਾਂ ਨੁਕਸਾਨ ਕਰ ਸਕਦਾ ਰਸਤੇ 'ਚ ਇਹ ਬੰਦ ਹੋਣੇ ਚਾਹੀਦੇ ਇਹ ਟਰਾਲੀ ਦਾ ਮਾਲ ਆ ਟਰਾਲੇ ਦਾ ਮਾਲ ਆ ਟਰਾਲੇ ਤੋਂ ਵੀ ਜ਼ਿਆਦਾ ਤੇ ਟਰੱਕ ਤੇ ਟਰਾਲੀ ਤੇ ਲੋਡ ਕਰਿਆ ਹੋਇਆ ਬਿਲਕੁਲ ਬਿਲਕੁਲ ਜਿਹੜੇ ਕੁਦਰਤੀ ਸਾਰਿਆਂ ਦਾ ਕੋਈ ਲਾਗੇ ਨਹੀਂ ਸੀ ਬਚਾਅ ਹੋ ਗਿਆ ਤੇ ਜਿਹੜਾ ਲਾਗੇ ਹੋਣਾ ਗਿਆ ਸੀ ਕਾਰ ਵੀ ਗਈ ਬੰਦਾ ਵੀ ਗਿਆ ਸੀ ਕੀ ਕਰ ਸਕਦੇ ਆ ਜਾਂ ਇਹਨਾਂ ਨੂੰ ਨਾ ਰੋਕਣਾ ਚਾਹੀਦਾ ਪੁਲਿਸ ਨੂੰ ਓਏ ਨਜਾਇਜ਼ ਆ ਇੱਕ ਤੂੜੀ ਵਾਲੀ ਝੋਂਬਾ ਇਹ ਟਰਾਲੀਆਂ ਜਿਹੜੀਆਂ ਇਹ ਗਲਤਾਂ ਨਜਾਇਜ਼ ਆ ਇਹ ਹਾਈਵੇ ਤੇ ਚੱਲ ਨਹੀਂ ਸਕਦੇ ਸਹੀ ਢੰਗ ਨਾਲ ਦੇਖਿਆ ਜਾਵੇ ਇਹ ਮੰਗ ਕਰਦੇ ਕਿ ਇਹਨਾਂ ਤੇ ਕੰਟਰੋਲ ਕੀਤਾ ਜਾਵੇ ਤਾਂ ਕਿ ਲੋਕਾਂ ਦਾ ਬਚਾਅ ਹੋਵੇ ਹੁਣ 11 ਗੱਡੀਆਂ ਫੱਜੇ ਫਰਾ ਮੋੜਦੀਆਂ ਪਿੱਛੇ ਇਹਨਾਂ ਦੀ ਵਜ੍ਹਾ ਨਾਲ ਲੋ ਖਰਾਅ ਹੋ ਰਿਹਾ ਕੋਈ ਪੇਸ਼ੈਂਟ ਹੋ ਸਕਦਾ ਵੀ ਮਰੀਜ਼ ਹੋ ਸਕਦਾ ਹੁਣ ਪਹੁੰਚੂਗਾ ਇਨਜਾਮ ਦੇ ਵਿੱਚ ਵਿੱਚੋਂ ਛੋਟੀ ਜੀ ਇਹਨਾਂ ਦੀ ਗਲਤੀ ਆ ਤੇ ਸਭ ਦਾ ਨੁਕਸਾਨ ਹੋ ਗਿਆ। ਆਵੇ ਟਰਾਲੀ ਪਹਿਲਾਂ ਜੀ ਠੋਸਾ ਟਿਲਵਾ ਤੋਂ ਨਾਕੇ ਹੀ ਨਾਕੇ ਦੇ ਉੱਤੋਂ। ਨਾ ਤੇ ਉਹਨਾਂ ਨੇ ਰਾਹ 'ਚ ਰੋਕਿਆ ਮੇਰੇ ਸਾਮਣੇ ਦੋ ਟਰਾਲਿਆਂ ਦਾ ਮਾਲ ਆ। ਤੇ ਦਰਿਆ ਦੇ ਵੀ ਨਾਕਾ ਤੇ ਦਰਿਆ ਦੇ ਉੱਤੇ ਵੀ ਨਾਕਾ ਵਾ। ਤਾਂ ਟਾਇਰ ਵੇਖੋ ਜੀ ਕਿੱਡੀ ਜ਼ੋਰ ਦੀ ਉਹਨੇ ਬ੍ਰੇਕ ਮਾਰੀ ਹੋ ਗਈ ਸਾਰੇ ਟਾਇਰ ਘਸੇ ਆ। ਤੇ ਇਹੋ ਜੇ ਥੱਲੇ ਚਲ ਜਾਂਦਾ ਤੇ ਡਰਾਈਵਰ ਦਾ ਕੀ ਬੰਦਾ। ਲਾਗੋ ਵੇਖ ਲਓ ਕੋਈ ਸਕੂਟਰ ਮੋਟਰਸਾਈਕਲ ਜਾਂ ਗੱਡੀ ਵਾਲਾ ਵੀ ਹੁੰਦਾ। ਉਹਦਾ ਕਿੱਡਾ ਨੁਕਸਾਨ ਹੋਣਾ ਹੈ। ਤੇ ਜਾਨ ਵੀ ਜਾ ਸਕਦੀ ਸੀ। ਪਹਿਲਾਂ ਟਾਇਰ ਦੇ ਵੀ ਵੇਖ ਲਓ ਕਿੱਡੀ ਜ਼ੋਰ ਨਾਲ ਬ੍ਰੇਕ ਮਾਰੀ ਐਕਸਲ ਵੀ ਟੁੱਟ ਗਿਆ ਉਹਨੇ ਕੰਟਰੋਲ ਨਹੀਂ ਕੀਤਾ ਕਿਉਂਕਿ ਵਜ਼ਨ ਬਹੁਤ ਜ਼ਿਆਦਾ ਇਹ ਪੂਰਾ ਟਰਾਲੇ ਦੇ ਉੱਤੇ ਮਾਰ ਟਰਾਲੇ ਤੋਂ ਹੀ ਵੱਧ ਹੀ ਹੋਣਾ ਵਾ ਤੇ ਇਹ ਸਿਰਫ ਪੈਸਿਆਂ ਵਿਛੇ ਇਹ ਕੁਛ ਕਰਨਦੇ ਆ ਵੀ ਪੈਸੇ ਪਹਿਲਾਂ ਵੇਖ ਲਓ ਆਪਣੀ ਜਾਨ ਤੇ ਵੇਖ ਲਓ ਨਾਲ ਇੱਥੇ ਵੇਖੋ ਜੀ ਪਹਿਲਾਂ ਬਿਆਪ ਵੀ ਹਾਈ ਟੈਕ ਨਾਕਾ ਵਾ ਠੇਵਾ ਵੀ ਹਾਈ ਟੈਕ ਨਾਕਾ ਵਾ ਉੱਥੇ ਵੀ ਕੈਮਰੇ ਲੱਗੇ ਆ ਉਹਦੀ ਰਿਕਾਰਡਿੰਗ ਕਢਾ ਕੇ ਦੇਖ ਲੈਣ ਉਹ ਵੀ ਅੰਦਰ ਹੀ ਬੈਠੇ ਹੋਣੇ ਆ ਉਹਨਾਂ ਨੇ ਕਦੀ ਰੋਕਣ ਦੀ ਕੋਸ਼ਿਸ਼ ਨਹੀਂ ਕੀਤੀ ਹੁੰਦੀ ਵੀ ਇੰਨਾ maal ਭਰਿਆ ਵਾ ਤੇ ਕਿਉਂ ਇਹਨਾਂ ਨੂੰ ਰੋਕੇ ਤੇ ਕਿਹਾ ਜਾਵੇ ਉਹ ਵੀ ਅੰਦਰ ਬੈਠੇ ਹੋਣੇ ਚੁੱਪ ਕਰਕੇ ਕੀ ਕਰਨ ਹੋਇਆ ਕਿ ਸਾਈਡ ਸੂਟ ਵੱਜੇ ਕੀ ਗੱਲ ਹੋ ਗਈ ਆ ਮਾਜੀ ਟਾਇਰ ਦਾ ਐਕਸਲ ਟੁੱਟ ਗਿਆ ਪਰ ਐਕਸਲ ਟੁੱਟ ਗਿਆ ਮਾਜੀ ਟਾਇਰ ਮੁਸ ਗਿਆ ਆਹ ਲੈ ਓਕੇ ਬ੍ਰੇਕ ਲਾਉਂਦਾ ਸੀਗਾ ਉਧਰੋਂ ਆਂਦਾ ਰੇਕਟਰ ਹੌਲੀ ਹੌਲੀ ਆ ਸਪੀਡ ਤਾਂ ਧੀ ਤੇਜ਼ ਹੀ ਕਿ ਹੌਲੀ ਹੌਲੀ ਜੀਤੀ ਐਨੀ ਸਪੀਡ ਨਹੀਂ ਸੀ ਕਿਉਂਕਿ ਉਹ ਕੱਢਾ ਜੀਆ ਕੱਢੇਗਾ ਕਿ ਮੈਂ ਉਧਰੋਂ ਹੌਲੀ ਨਾ ਆਂਦਾ ਸੀ